ਹਾਂਜੀ।
ਸਰਦਾਰ ਪ੍ਰਿਤਪਾਲ ਸਿੰਘ, ਅਸਿਸਟੈਂਟ ਮਲੇਰੀਆ ਅਫਸਰ, ਗੁਰਦਾਸਪੁਰ।
ਸਰ, ਅਹ ਡੇਂਗੂ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਖਤਰਨਾਕ ਹੈ ਔਰ ਜੇ ਦੇਖਿਆ ਜਾਵੇ ਤਾਂ ਇਸ ਤੋਂ ਬਚਣਾ ਕਿੱਦਾਂ?
ਡੇਂਗੂ ਬੁਖਾਰ ਜਿਹੜਾ ਹੈ, ਹੈ ਤਾਂ ਖਤਰਨਾਕ ਹੀ ਬਿਮਾਰੀ ਹੈ, ਕਿਉਂਕਿ ਜਦੋਂ ਇਹ ਫੈਲ ਜਾਂਦਾ ਹੈ ਤੇ ਫਿਰ ਇਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ।
ਹਾਂ ਹਾਂ
ਘਰਾਂ ਦੇ ਘਰ ਜਿਹੜੇ ਆ, ਉਹ ਫਿਰ ਇਹ ਆਪਣੀ ਲਪੇਟ ਵਿੱਚ ਲੈ ਲੈਂਦਾ ਹੈ।
ਇਹ ਤੋਂ ਬਚਾਅ ਲਈ ਕੀ ਕਰਨਾ ਚਾਹੀਦਾ?
ਇਹਦੇ ਬਚਾਅ ਲਈ ਸਾਨੂੰ ਆਪਣੇ ਘਰ ਦੇ ਵਿੱਚ ਆਲੇ ਦੁਆਲੇ ਔਰ ਘਰ ਦੇ ਵਿੱਚ ਸਫਾਈ ਰੱਖਣੀ ਚਾਹੀਦੀ ਹੈ। ਸਭ ਤੋਂ ਵਧੀਆ ਜਿਹੜੀ ਗੱਲ ਹੈ, ਸਭ ਤੋਂ ਮੇਜਰ, ਇਸ ਤੋਂ ਬਚਣ ਵਾਸਤੇ, ਬਚਾਅ ਵਾਸਤੇ ਸਾਨੂੰ ਸਾਡੇ ਘਰ ਵਿੱਚ ਕੂਲਰ ਲੱਗੇ ਆ ਔਰ ਫਰਿੱਜਾਂ ਲੱਗੀਆਂ, ਗਮਲੇ ਲੱਗੇ ਆ ਔਰ ਫਾਲਤੂ ਦੇ ਟਾਇਰ ਜਾਂ ਕੋਈ ਟਿੱਪਰ ਜਿਹੜੀ ਆਪਾਂ ਕੋਠੇ ਤੇ ਰੱਖੀਆਂ ਨੇ, ਉਹਨਾਂ ਦੇ ਵਿੱਚ ਪਾਣੀ ਨਹੀਂ ਖੜਾ ਹੋਣ ਦੇਣਾ। ਆਪਾਂ ਨੂੰ ਕੋਈ ਵੀ ਟੁੱਟਾ ਭੱਜਾ ਬਰਤਨ ਸਾਈਡ ਤੇ ਮਿਲਦਾ ਜਾਂ ਰਸਤੇ 'ਚ ਆਉਂਦੇ ਜਾਂਦੇ ਕਿਤੇ ਮਿਲਦਾ ਜਿਹਦੇ ਵਿੱਚ ਪਾਣੀ ਖੜਾ, ਉਹਨੂੰ ਬਰਤਨ ਨੂੰ ਮੂਧਾ ਮਾਰ ਦਿਓ ਜਾਂ ਬਰਤਨ ਨੂੰ ਤੋੜ ਦੇਣਾ ਚਾਹੀਦਾ। ਘਰਾਂ ਦੇ ਵਿੱਚ ਜਿਹੜੇ ਸਾਡੇ ਕੂਲਰ ਲੱਗੇ ਆ, ਉਹਨਾਂ ਵਿੱਚ ਪਾਣੀ ਜਿਹੜਾ ਹੈ ਉਹ ਆਪਾਂ ਨੂੰ ਤੀਜੇ ਚੌਥੇ ਦਿਨ ਜਿਹੜਾ ਉਹ ਸਾਫ਼ ਕਰ ਦੇਣਾ ਚਾਹੀਦਾ। ਸੱਤ ਦਿਨ ਜਿਹੜਾ ਉਹਦੇ ਵਿੱਚ ਪਾਣੀ ਲਗਾਤਾਰ ਨਹੀਂ ਰਹਿਣਾ ਚਾਹੀਦਾ। ਉਹ ਪਾਣੀ ਨੂੰ ਸੁਕਾ, ਪਾਣੀ ਡੋਲ ਕੇ ਔਰ ਪਾਣੀ ਨੂੰ ਘੱਟੋ ਘੱਟ ਘੰਟਾ ਡੇਢ ਘੰਟਾ ਸੁਕਾ ਕੇ ਉਸ ਤੋਂ ਬਾਅਦ ਫਿਰ ਵਰਤਣਾ। ਤੇ ਉਸ ਤੋਂ ਬਾਅਦ ਜਿਹੜੀਆਂ ਫਰਿੱਜਾਂ ਨੇ ਸਾਡੀਆਂ, ਫਰਿੱਜਾਂ ਦੀ ਬੈਕ ਸਾਈਡ ਇੱਕ ਟਰੇ ਹੁੰਦੀ ਹੈ, ਉਹ ਚ ਪਾਣੀ ਵੇਸਟ ਜਾਂਦਾ ਰਹਿੰਦਾ, ਜਾਂਦਾ ਰਹਿੰਦਾ, ਜਾਂਦਾ ਰਹਿੰਦਾ। ਆਪਾਂ ਕਦੀ ਖਿਆਲ ਨਹੀਂ ਕਰਦੇ, ਉਹ ਸਾਡੇ ਬੈੱਡਰੂਮਾਂ ਦੇ ਵਿੱਚ ਹੀ ਖੜੀਆਂ ਨੇ ਔਰ ਕਿਚਨ ਦੇ ਵਿੱਚ ਹੀ ਰੱਖੀਆਂ ਹੋਈਆਂ ਨੇ। ਉਹ ਮੱਛਰ ਨੂੰ ਆਪਾਂ ਆਪਣੇ ਦੁਸ਼ਮਣ ਨੂੰ ਆਪਣੇ ਕੋਲ ਹੀ ਪਾਲ ਰਹੇ ਹਾਂ। ਆਪਾਂ ਉਹ ਟਰੇ ਨੂੰ ਕਦੀ ਦੇਖਿਆ ਨਹੀਂ, ਉਹ ਟਰੇ ਵੀ ਦੇਖਣੀ ਆ, ਉਹਦੇ ਵਿੱਚ ਵੀ ਲਾਰਵਾ ਹੁੰਦਾ ਹੈ। ਉਹਨੂੰ ਟਰੇ ਨੂੰ ਵੀ ਜਿਹੜਾ ਵਾ ਆਪਾਂ ਹਫ਼ਤੇ 'ਚ ਇੱਕ ਵਾਰੀ ਜਿਹੜਾ ਉਹ ਸਾਫ਼ ਕਰਨਾ ਹੀ ਕਰਨਾ ਵਾ। ਤਾਂ ਸਾਡਾ ਜਿਹੜਾ ਉਹ ਬਚਾਅ ਇਹੀ ਹੈ, ਆਪਣੀ ਵੱਧ ਤੋਂ ਵੱਧ ਸਫਾਈ ਕੀਤੀ ਜਾਵੇ, ਰਾਤ ਨੂੰ ਸੌਣ ਵੇਲੇ ਪੂਰੀਆਂ ਬਾਹਾਂ ਵਾਲੇ ਕੱਪੜੇ ਪਾਏ ਜਾਣ, ਮੱਛਰਦਾਨੀਆਂ ਦੀ ਵਰਤੋਂ ਕੀਤੀ ਜਾਵੇ, ਮੱਛਰ ਭਜਾਊ ਕਰੀਮਾਂ ਦੀ ਵਰਤੋਂ ਕੀਤੀ ਜਾਵੇ।
ਕਿੱਦਾਂ ਕਰਨਾ ਚਾਹੀਦਾ?
ਸਭ ਤੋਂ ਬੈਟਰ ਇਹੀ ਹੈ ਵੀ ਆਪਣੀ ਜਿਹੜੀ ਆ ਆਲੇ ਦੁਆਲੇ ਦੀ ਸਫਾਈ ਜਿਹੜੀ ਆ ਉਹ ਰੱਖੀ ਜਾਵੇ ਤੇ ਤਾਂ ਇਹ ਜਿਹੜਾ ਹੈ ਉਹ ਬਚਾਅ।
ਸਰਕਾਰੀ ਹਸਪਤਾਲਾਂ 'ਚ ਤਿਆਰੀ ਕੀ ਹੈ?
ਸਰਕਾਰੀ ਹਸਪਤਾਲਾਂ ਦੇ ਵਿੱਚ ਤਿਆਰੀ ਜਿਹੜੀ ਹੈ ਉਹ ਸਾਡੀ ਸਰਕਾਰ ਵੱਲੋਂ ਮਾਨਯੋਗ ਸਾਡੇ ਸਿਹਤ ਮੰਤਰੀ ਬਲਬੀਰ ਸਿੰਘ ਜੀ ਔਰ ਸਾਡੇ ਪ੍ਰੋਗਰਾਮ ਜ਼ਿਲ੍ਹਾ ਪ੍ਰੋਗਰਾਮ ਅਫਸਰ ਡਾਕਟਰ ਗੁਰਪ੍ਰੀਤ ਜੀ, ਸਿਵਲ ਸਰਜਨ ਸਾਹਿਬ, ਸਾਡੇ ਮਾਨਯੋਗ ਐਸਐਮਓ ਮਨਜਿੰਦਰ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਬੈਠੇ ਆ, ਸਾਰਾ ਕੰਮ ਕਰ ਰਹੇ ਹਾਂ। ਪੁਖਤਾ ਪ੍ਰਬੰਧ ਕੀਤੇ ਗਏ ਨੇ ਸਿਵਲ ਹਸਪੀਟਲ ਬਟਾਲਾ ਦੇ ਵਿੱਚ। ਅਸੀਂ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਬਟਾਲਾ ਸ਼ਹਿਰ ਵਾਸੀਆਂ ਨੂੰ। ਪਹਿਲੀ ਗੱਲ ਤਾਂ ਇਹ ਵੀ ਅਸੀਂ ਕੋਸ਼ਿਸ਼ ਕਰਾਂਗੇ, ਟੀਮਾਂ ਹੀ ਇੰਨੀਆਂ ਸ਼ਹਿਰ ਦੇ ਵਿੱਚ ਲਾ ਦਿੱਤੀਆਂ ਵੀ ਅਸੀਂ ਡੇਂਗੂ ਨੂੰ, ਲਾਰਵੇ ਨੂੰ ਉੱਠਣ ਹੀ ਨਹੀਂ ਦੇਵਾਂਗੇ, ਲਾਰਵਾ ਪੈਦਾ ਹੀ ਨਹੀਂ ਹੋਣ ਦੇਵਾਂਗੇ। ਬਾਈ ਚਾਂਸ ਜੇ ਕਿਤੇ ਇਹੋ ਜਿਹੀ ਨੌਬਤ ਆਉਂਦੀ ਹੈ ਤੇ ਅਸੀਂ ਇਹ ਲੋਕਾਂ ਨੂੰ ਕਹਿੰਦੇ ਆ ਔਰ ਬੇਨਤੀ ਕਰਦੇ ਆ ਵੀ ਕੋਸ਼ਿਸ਼ ਕਰੋ ਸਰਕਾਰੀ ਹਸਪੀਟਲ ਆ ਕੇ ਆਪਣਾ ਇਲਾਜ ਕਰਾਓ ਤੇ ਤੁਰੰਤ ਆਪਣੀ ਜਿਹੜੀ ਦਵਾਈ ਪਾ ਕੇ ਤੰਦਰੁਸਤ ਹੋ ਕੇ ਆਪਣੇ ਘਰਾਂ ਨੂੰ।
ਜਿੱਦਾਂ ਕਿ ਬਰਸਾਤ ਦੇ ਮੌਸਮ ਸ਼ੁਰੂ ਹੋ ਗਏ, ਮੌਨਸੂਨ ਆ ਗਿਆ, ਬਹੁਤ ਸਾਰੇ ਲੋਕਾਂ ਨੂੰ ਡੇਂਗੂ ਦੀ ਸ਼ਿਕਾਇਤ ਹੋ ਜਾਂਦੀ ਹੈ। ਇਸ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਔਰ ਹਸਪੀਟਲ ਦੀ ਕੀ ਤਿਆਰੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਵੈਕਟਰ ਬੋਰਨ ਡਿਜ਼ੀਜ਼ ਹੈਗਾ, ਮੱਛਰ ਦੇ ਕਰਕੇ ਫੈਲਦਾ ਵਾ। ਉਹਦੇ ਵਾਸਤੇ ਜਿਹੜੀਆਂ ਸਾਡੀਆਂ ਟੀਮਾਂ ਨੇ, ਸਾਨੂੰ ਪੰਦਰਾਂ ਬਰੀਡ ਚੈਕਰ ਮਿਲੇ ਨੇ ਡਿਸਟ੍ਰਿਕਟ ਗੁਰਦਾਸਪੁਰ ਵੱਲੋਂ। ਉਸ ਤੋਂ ਇਲਾਵਾ ਸਾਡੇ ਜਿਹੜੇ ਐਮਪੀਐਫ ਵਰਕਰ ਐਂਡ ਸਾਡੇ ਐਚਆਈ, ਉਹ ਲਗਾਤਾਰ ਰੋਸਟਰ ਦੇ ਮੁਤਾਬਿਕ ਜਿਹੜੇ ਹੈਗੇ ਆ ਉਹ ਵਿਜ਼ਿਟ ਕਰਦੇ ਨੇ ਹਾਊਸ ਹਾਊਸ ਜਾ ਕੇ। ਉੱਥੇ ਲੋਕਾਂ ਨੂੰ ਅਵੇਅਰ ਵੀ ਕਰਦੇ ਨੇ ਔਰ ਜਿੱਥੇ ਕਿਤੇ ਪਾਣੀ ਖੜਾ ਹੋਏ, ਖਾਸ ਕਰਕੇ ਫਰੈਸ਼ ਵਾਟਰ, ਗਮਲਿਆਂ 'ਚ, ਕੂਲਰਾਂ 'ਚ, ਓਲਡ ਟਾਇਰਾਂ 'ਚ ਜਾਂ ਕਿਸੇ ਹੋਰ ਬਰਤਨਾਂ 'ਚ, ਠੀਕ ਹੈ, ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕਰਦੇ ਕਿ ਇੱਥੇ ਪਾਣੀ ਖੜਾ ਨਹੀਂ ਰਹਿਣ ਦੇਣਾ। ਹਰ ਹਫਤੇ ਸਾਡੀ ਡਰਾਈ ਡੇ ਕੰਪੇਨ ਹੁੰਦੀ ਹੈ ਸ਼ੁੱਕਰਵਾਰ ਦੇ ਸ਼ੁੱਕਰਵਾਰ, ਜਿਸ 'ਚ ਲੋਕਾਂ ਨੂੰ ਅਸੀਂ ਕਹਿੰਦੇ ਆ ਕਿ ਆਪਣੇ ਆਲੇ ਦੁਆਲੇ ਦੇ ਘਰਾਂ ਵਿੱਚ ਵੀ ਉਹ ਸਾਫ਼ ਸਫਾਈ ਦਾ, ਆਪਣੇ ਘਰ ਦੀ ਤੇ ਆਲੇ ਦੁਆਲੇ ਦੀ ਸਫਾਈ ਬਾਰੇ ਤੁਸੀਂ ਖਿਆਲ ਰੱਖੋ। ਤੇ ਉਸ ਤੋਂ ਇਲਾਵਾ ਜਿਹੜੀ ਹੈਗੀ ਆ, ਜਿੰਨੇ ਵੀ ਆਪਣੇ ਹਾਈ ਰਿਸਕ ਏਰੀਆ ਹੈਗੇ ਨੇ, ਜਿਵੇਂ ਅੱਠ ਨੌਂ ਹਾਈ ਰਿਸਕ ਏਰੀਆ ਬਟਾਲਾ 'ਚ ਅਸੀਂ ਫਾਈਂਡ ਆਊਟ ਕੀਤੇ ਨੇ, ਉਹਨਾਂ ਵਿੱਚ ਹਰ ਸ਼ੁੱਕਰਵਾਰ ਜਿਹੜੀ ਹੈਗੀ ਆ ਆਪਣੀ ਰੂਟੀਨ ਤੋਂ ਇਲਾਵਾ ਵੀ ਉੱਥੇ ਜਾ ਕੇ ਆਪਣਾ ਸੈਨੇਟਰੀ ਇੰਸਪੈਕਟਰ ਵੀ ਆਪਣੇ ਈਓ ਸਾਹਿਬ ਦੀ ਹੈਲਪ ਦੇ ਨਾਲ ਆਉਂਦੇ ਨੇ ਉਹ ਤੇ ਵਿਜ਼ਿਟ ਕਰਦੇ ਆ। ਜਿੱਥੇ ਵੀ ਉਹਨੂੰ ਲਾਰਵਾ ਮਿਲਦਾ, ਉੱਥੇ ਚਲਾਨ ਵੀ ਕੱਟਦੇ ਆ। ਪਿਛਲੀ ਕੰਪੇਨ ਦੌਰਾਨ ਅਹ, ਜਿਹੜੀ ਹੈਗੀ ਆ ਚਾਰ ਪੰਜ ਚਲਾਨ ਵੀ ਅਸੀਂ ਕੱਟੇ ਨੇ, ਲਾਰਵਾ ਵੀ ਕਾਫੀ ਜਗ੍ਹਾ ਤੋਂ ਅਹ, ਸਾਨੂੰ ਮਿਲਿਆ। ਸੋ ਇਹ ਕੰਪੇਨ ਜਿਹੜੀ ਹੈਗੀ ਆ ਚਾਲੂ ਆ। ਤੇ ਜਿੱਥੇ ਤੱਕ ਹਸਪਤਾਲ ਦੀਆਂ ਤਿਆਰੀਆਂ ਦਾ ਸਵਾਲ ਆ, ਸਾਡੇ ਕੋਲ ਇੱਕ ਸਪੈਸ਼ਲ ਵਾਰਡ, ਡੇਂਗੂ ਵਾਰਡ ਅਸੀਂ ਤਿਆਰ ਹੈ। ਉਹਦੇ ਛੇ ਬੈੱਡਡ ਵਾਰਡ ਹੈ, ਉਹਦੇ ਵਿੱਚ ਸਾਰੀਆਂ ਦਵਾਈਆਂ, ਪੂਰਾ ਇਕਵਿਪਮੈਂਟ, ਟੈਸਟਿੰਗ ਜਿਹੜੀ ਹੈਗੀ ਆ ਸਾਡੇ ਵੱਲੋਂ ਪੂਰੀ ਤਿਆਰੀ ਉਹਦੇ ਵਾਸਤੇ।
ਜੇ ਡੇਂਗੂ ਦੀ ਗੱਲ ਕੀਤੀ ਜਾਵੇ, ਅਕਸਰ ਦੇਖਿਆ ਪਲੇਟਲੈਟਸ ਘੱਟ ਜਾਂਦੇ ਆ, ਉਹਦੀ ਬਲੱਡ ਜਾਂ ਪਲੇਟਲੈਟਸ ਵਗੈਰਾ ਦੀ ਕਿੰਨੀ ਹੈ?
ਹਾਂਜੀ ਹਾਂਜੀ ਸਾਡਾ ਬਲੱਡ ਬੈਂਕ ਜਿਹੜਾ ਹੈਗਾ ਇਹਦੇ ਵਾਸਤੇ ਫੁੱਲੀ ਇਕਵਿਪਡ ਹੈਗਾ ਐਂਡ ਕਿਸੇ ਵੀ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਇਵੈਂਚੁਅਲਿਟੀ ਆਏਗੀ ਤੇ ਉਹਦੇ ਵਾਸਤੇ ਅਸੀਂ ਪੂਰੀ ਤਿਆਰ ਬਰ ਤਿਆਰ ਆ। ਪਿਛਲੇ ਸਾਲ ਜਿਹੜੇ ਹਾਰਡਲੀ ਲੈਸ ਦੈਨ ਪੰਦਰਾਂ ਕੇਸਿਸ ਆਏ ਸੀਗੇ, ਲੇਕਿਨ ਉਸ ਤੋਂ ਪਿਛਲੇ ਸਾਲ ਜਿਹੜੇ ਇਹ ਕਾਫੀ ਜ਼ਿਆਦਾ ਕੇਸਿਸ ਆਏ ਸੀਗੇ। ਹੋਪਫੁਲੀ ਇਸ ਵਾਰ ਵੀ ਅਸੀਂ ਆਪਣੀਆਂ ਪ੍ਰੀਕਾਸ਼ਨਰੀ ਮੈਯਰਸ ਐਂਡ ਹੋਰ ਜਿਹੜੇ ਹੈਗੇ ਆ ਆਪਣੇ ਵੱਲੋਂ ਪੂਰਾ ਬੰਦੋਬਸਤ ਕਰ ਲਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਵਾਰ ਵੀ ਪਿਛਲੀ ਵਾਰ ਦੀ ਤਰ੍ਹਾਂ ਘੱਟ ਤੋਂ ਘੱਟ ਜਿਹੜੇ ਕੇਸਿਸ ਜਿਹੜੇ ਆਉਣ ਤੇ ਜੇ ਕੋਈ ਕੇਸ ਹੁੰਦਾ ਵੀ ਹੈ ਤਾਂ ਉਹਨੂੰ ਟਾਈਮ ਸਿਰ ਅਸੀਂ ਇਹਦਾ ਇਲਾਜ ਕਰਕੇ ਤੇ ਉਹਨੂੰ ਸਹੀ ਅਪ ਕਰਨ ਦੀ ਕੋਸ਼ਿਸ਼ ਕਰਾਂਗੇ।